ਅੱਜ ਫੇਰ ਤੋਰੀਆਂ ਬਣਾਉਣੀਆਂ। ਦੇਖੋ ਤੋਰੀਆਂ, ਸਾਈਜ਼ ਦੇਖੋ ਇਹਦਾ, ਸਾਰੀ ਕੱਚੀ ਹੈ ਨਾਲੇ। ਕਿੱਥੇ ਤੋੜਦੇ ਆ ਪਹਿਲਾਂ। ਹੋਰ ਤੋਰੀਆਂ ਦੇਖੋ, ਤੋਰੀ ਕਿੱਡਾ ਸਾਈਜ਼ ਹੈ। ਆਹ ਦੇਖੋ, ਬਿਲਕੁਲ ਕੱਚੇ ਆ। ਮਿਣ ਕੇ ਦਿਖਾਵਾਂ, ਇਹ ਇੱਕ ਗਿੱਠ, ਦੋ ਗਿੱਠਾਂ ਦੀ ਆ, ਕੱਚੀ ਆ। ਇਹਦੀ ਆਥਣੇ ਆਪਾਂ ਨਵੇਂ ਸਟਾਈਲ 'ਚ ਬਣਾਵਾਂਗੇ ਸਬਜ਼ੀ। ਦੇਖੋ ਤੋਰੀ, ਕਿਆ ਬਾਤ ਹੈ, ਸਾਈਜ਼। ਬਸ ਇਹਨੂੰ ਤੋੜਨਾ ਕਰ ਦੇਣਾ ਪੈਂਦਾ, ਡੂੰਘੀ ਨਹੀਂ ਜਾਂਦੀ। ਅੱਜ ਨਵੇਂ ਸਟਾਈਲ ਦੀਆਂ ਤੋਰੀਆਂ ਬਣਾਵਾਂਗੇ। ਉਸ ਦਿਨ ਸਾਡਾ ਜਿਹੜਾ ਸਟਾਈਲ ਸੀਗਾ, ਉਹ ਸੀਗਾ ਰਾਜਸਥਾਨੀ, ਇਹ ਹੈ ਪਾਕਿਸਤਾਨੀ। ਤੇ ਮਤਲਬ ਇਹਨੂੰ ਝਿਲਣਾ ਜਾਂ ਬਾਹਲਾ ਛਿੱਲਣਾ ਵੀ ਨਹੀਂ ਹੈਗਾ, ਫਿਰ ਜਿਹੜਾ ਇਹਦੀ ਪਰਤ 'ਚ ਆਹ ਸਵਾਦ ਜਿਹਾ ਹੁੰਦਾ, ਇਹ ਚਲਾ ਜਾਂਦਾ ਇੱਥੋਂ, ਠੀਕ ਹੈ। ਕਿਉਂਕਿ ਤੋਰੀਆਂ ਹਮੇਸ਼ਾ ਤੋਂ ਹੀ ਬਣਾਉਂਦੇ ਆਉਂਦੇ ਆਪਾਂ, ਥੋੜ੍ਹਾ ਜਿਹਾ ਟਰਾਈ ਕਰਦੇ ਹਾਂ, ਵਧੀਆ ਬਣ ਜਾਣਗੀਆਂ, ਹੈ ਨਾ। ਪਰ ਇਹਨੂੰ ਟੇਸਟ ਕਰ ਲੈ ਕੱਟ ਕੇ। ਕਈ ਵਾਰ ਜਿਵੇਂ ਖੀਰਾ ਕੌੜਾ ਨਿਕਲ ਜਾਂਦਾ ਨਾ ਵਿੱਚ ਦੀ, ਉਵੇਂ ਇਹ ਵੀ ਨਿਕਲ ਜਾਂਦਾ। ਥੋੜ੍ਹੀ ਜਿਹੀ ਕੱਟ ਕੇ ਇਹਨੂੰ ਟੇਸਟ ਕਰਦੇ ਆਪਾਂ ਸਾਰੇ। ਉਸ ਤੋਂ ਬਾਅਦ ਇਹਨੂੰ ਫਿਰ ਕੱਟ ਲਾਉਣੇ, ਦੱਸਦੇ ਕਿਵੇਂ ਕੱਟ ਲਾਉਣੇ ਆ। ਉਸ ਤੋਂ ਬਾਅਦ ਇਹਨੂੰ ਮੈਰੀਨੇਟ ਵੀ ਕਰਨਾ ਅੱਧਾ ਪੌਣਾ ਘੰਟਾ। ਬਾਕੀ ਨਾਲ ਦੀ ਨਾਲ ਚੱਲੀ ਜਾਊ ਸਾਰਾ ਕੁਛ। ਐਡੇ ਐਡੇ ਪੀਸ ਕੱਟ ਲਾਂਗੇ, ਠੀਕ ਹੈ। ਇਹਦੇ ਵਿੱਚ ਕੱਟ ਲਾਉਣਾ ਤੇ ਮਤਲਬ ਪੂਰਾ ਨਹੀਂ ਵੱਢਣਾ ਇਹਨੂੰ, ਇੰਨਾ ਕੱਟ ਲਾ ਦੇਣਾ ਤਾਂ ਜੋ ਇਹਦੇ ਵਿੱਚ ਮੈਰੀਨੇਟ ਚੰਗੀ ਤਰ੍ਹਾਂ ਹੋ ਜਾਏ। ਸਾਰਿਆਂ 'ਚ ਹੀ ਲਾਉਣਾ ਹੈ। ਠੀਕ ਹੈ, ਹੁਣ ਕੱਟ ਲਾਉਣੇ 'ਚ। ਤੋਰੀਆਂ ਨੂੰ ਮੈਰੀਨੇਸ਼ਨ ਕਰਨ ਵਾਸਤੇ ਸਮਾਨ ਤਿਆਰ ਹੈ। ਮਿਰਚਾਂ ਤਿੰਨ ਚਾਰ ਹਰੀਆਂ, ਆਪਣਾ ਆਦਾ ਆਦਾ ਤੇ ਮੂੰਗਫਲੀ ਹੈ ਭੁੰਨੀ ਹੋਈ, ਕੱਚੀ ਨਹੀਂ ਲੈਣੀ, ਬਾਅਦ ਚ ਕੱਚੇ ਜਿਹੇ ਹੋਈ ਜਾਓਗੇ ਬਿਨਾਂ ਗੱਲ ਤੋਂ। ਧਨੀਆ ਤੇ ਲਸਣ ਹੈ ਤੇ ਹੈਗੀ ਆ ਦਹੀਂ। ਹੁਣ ਇਹਨੂੰ ਕਰਦੇ ਹਾਂ ਅਸੀਂ ਮਸਾਲਾ ਬਣਾਉਣਾ ਮੈਰੀਨੇਸ਼ਨ ਵਾਲਾ। ਲਓ ਜੀ, ਤਿਆਰੀਆਂ ਸ਼ੁਰੂ ਹੈ। ਆਹ ਲਓ ਜੀਰਾ, ਦੇਸੀ ਘਿਓ, ਦੇਸੀ ਘਿਓ, ਥੋੜ੍ਹਾ ਜਿਹਾ ਜੀਰਾ, ਆਪਾਂ ਪਾ ਦੋ ਇਹਦੇ ਵਿੱਚ। ਪਾਓ ਜੀ ਗੰਢੇ ਚ।
ਚੌਪ ਜੇ ਕਰਨੇ ਆ। ਚੌਪ ਕਹਿੰਦੇ ਹੁੰਦੇ, ਚੌਪ ਇਹਨੂੰ। ਉਹ ਪਰਲੇ ਪਾਸੇ ਲੱਗੇ ਰਹਿ ਗਏ। ਉਹ ਬਾਹਲਾ ਕੁਛ ਨਹੀਂ ਪਾਉਣਾ ਇਹ 'ਚ, ਬਸ ਇੱਕ ਟਮਾਟਰ, ਬਾਕੀ ਉਹਦੇ ਵਿੱਚ ਪਾਇਆ ਹੋਇਆ ਤੇ ਲੂਣ ਮਿਰਚ ਪਾ ਲਾਂਗੇ ਥੋੜਾ ਜਿਹਾ ਬਸ, ਹੋਰ ਕੀ। ਹੁਣ ਟਾਈਮ ਹੈ ਟਮਾਟਰ ਪਾਉਣ ਦਾ। ਦੋ ਕੁ ਟਮਾਟਰ ਹੈ। ਲਾਲ ਨਮਕ ਦੇਖ ਕੇ ਪਾਇਓ, ਜੇ ਵੱਧ ਪਾਤਾ ਆਪਾਂ ਪਹਿਲਾਂ ਹੀ।
ਨਹੀਂ।
ਇਹ ਨਾ ਪਾਓ, ਹਲਦੀ ਨਾ ਬਾਹਲੀ ਪਾਓ, ਪਾਤੀ ਉਹ ਚ। ਲਾਲ ਮਿਰਚ ਪਾ ਦਿਓ ਥੋੜੀ ਜਿਹੀ, ਹੋਰ ਪਾ ਦਿਓ ਮੈਂ ਕਹਿੰਦਾ।
ਜ਼ਿਆਦਾ ਬਾਅਦ ਚ ਪਾ ਦਾਂਗੇ।
ਆਹ ਧਨੀਆ ਪਾਊਡਰ ਹੈ?
ਹੂੰ।
ਇਹ ਪਾ ਦਿਓ।
ਨਹੀਂ, ਇਹ ਜੀਰਾ ਪਾਊਡਰ।
ਰਹਿਣ ਦਿਓ, ਜੀਰਾ ਤਾਂ ਭੰਨ ਦਿੱਤਾ। ਬਸ ਉਹਨਾਂ ਨੂੰ ਥੋੜਾ ਜਿਹਾ 3-4 ਮਿੰਟ ਰੱਖਾਂਗੇ, ਉਸ ਤੋਂ ਬਾਅਦ ਇਹ ਸਿੱਟ ਦਾਂਗੇ। ਮਸਾਲਾ ਭੁੱਜ ਗਿਆ, ਹੁਣ ਜਿਹੜੀ ਉਹ ਮੈਰੀਨੇਸ਼ਨ ਕੀਤੀ ਸੀ ਉਹ ਪਾਉਣੇ ਆ। ਪਾ ਦਿਓ। ਕੋਈ ਬਾਹਲੇ ਮਸਾਲੇ ਨਹੀਂ ਪਾਏ, ਹੈ ਤਾਂ ਉਹੀ ਹੈ ਘਰ ਵਾਲੇ। ਜੇ ਤੋਰੀਆਂ ਨਹੀਂ ਵੀ ਪਸੰਦ ਨਾ, ਇਹਦੇ ਵਿੱਚ ਪਾਣੀ ਪਾ ਕੇ ਇਹੀ ਪਾ ਦਿਓ ਵਿੱਚ ਇਹਦੇ, ਆਹ ਵਾਲਾ ਤੇ ਧਰ ਲਗੇ। ਹੋਰ ਪਾ ਦਿਓ, ਪਾਣੀ ਦੀ ਲੋੜ ਹੈ ਥੋੜੀ ਜਿਹੀ, ਬਸ ਇੰਨਾ ਬਹੁਤ ਆ। ਹੁਣ ਕਰ ਦਿਓ ਮਿਕਸ ਇਹਨੂੰ ਚੰਗੀ ਤਰ੍ਹਾਂ। ਮਸਾਲੇ ਨੂੰ ਚੰਗੀ ਤਰ੍ਹਾਂ ਲਾ ਕੇ ਇਹਨੂੰ ਘੱਟੋ ਘੱਟ 10 ਮਿੰਟ ਮੀਡੀਅਮ ਫਲੇਮ ਤੇ ਕਰ ਦਿਓ, ਮੀਡੀਅਮ ਫਲੇਮ ਤੇ। ਬਿਲਕੁਲ ਪੋਲੀਆਂ ਹੋ ਗਈਆਂ, ਥੋੜਾ ਜਿਹਾ ਲਾਉਣਗੇ ਬਸ। ਲਓ ਜੀ, ਤਿਆਰ ਨੇ ਆਪਣੀਆਂ ਬਿਲਕੁਲ Rajisthani Style ਤੋਰੀਆਂ।
ਜਿਹੜਾ ਤੋਰੀਆਂ ਨਹੀਂ ਖਾਂਦਾ, ਉਹਨੂੰ ਆਹ ਸਟਾਇਲ 'ਚ ਬਣਾ ਕੇ ਖਵਾਓ। ਕਮਾਲ ਦੀ ਰੈਸਪੀ ਹੈ ਵੀ ਇਹ ਰਾਜਸਥਾਨੀ, ਤੁਸੀਂ ਵੀ ਫੋਲੋ ਕਰੋ। ਚੰਗੀ ਲੱਗੀ, ਸ਼ੇਅਰ ਕਰ ਦਿਓ।